It's my first morning in Canada ਤੇ ਟਾਈਮ ਜ਼ੋਨ ਅਲੱਗ ਹੋਣ ਕਰਕੇ ਮੇਰੀ ਅੱਖ ਬਹੁਤ ਹੀ ਜਲਦੀ ਖੁੱਲ੍ਹ ਗਈ ਤੇ ਹਾਲੇ 5 ਹੀ ਵੱਜੇ ਨੇ। ਔਰ ਦੇਖੋ, ਇਹ ਇੱਥੋਂ ਦਾ ਬਾਹਰ ਦਾ ਬਸ ਵਿਊ ਆ, ਬਹੁਤ ਹੀ ਸ਼ਾਂਤ ਆ। Yes, I slept for 5 hours ਤੇ ਹੁਣ ਮੈਂ ਕਰਨ ਲੱਗੀ ਹਾਂ ਬ੍ਰਸ਼ ਐਂਡ ਮਿਲਦੇ ਹਾਂ ਇਸ ਤੋਂ ਬਾਅਦ। ਮੈਨੂੰ ਤਾਂ ਇਹ ਧੁੱਪ ਦੇਖ ਕੇ ਕਾਫੀ ਵਧੀਆ ਲੱਗ ਰਿਹਾ, ਕਿਉਂਕਿ ਮੈਂ ਜਦੋਂ ਕੱਲ੍ਹ ਫਲਾਈਟ 'ਚ ਸੀ, ਮੈਨੂੰ ਤਾਂ ਫਲਾਈਟ 'ਚ ਵੀ ਬਹੁਤ ਹੀ ਠੰਡ ਲੱਗੀ ਔਰ ਇੱਥੇ ਪਹੁੰਚਦਿਆਂ ਵੀ ਮੈਨੂੰ ਐਂ ਲੱਗ ਰਿਹਾ ਸੀ ਕਿ ਕਾਫੀ ਠੰਡ ਆ, ਪਰ ਜਦੋਂ ਕਿ ਇੰਨੀ ਜ਼ਿਆਦਾ ਠੰਡ ਵਾਲਾ ਹਾਲੇ ਵੈਦਰ ਹੈ ਨਹੀਂ ਗਾ। ਐਂਡ ਮੈਨੂੰ ਠੰਡ ਬਿਲਕੁਲ ਵੀ ਪਸੰਦ ਨਹੀਂ ਆ। ਤਾਂ ਹੁਣ ਧੁੱਪ ਨਿਕਲੀ ਆ ਤਾਂ ਮੈਂ ਬਾਹਰ ਆਈ ਹਾਂ and I am feeling much better ਧੁੱਪ ਦੇਖ ਕੇ ਕਿ ਠੀਕ ਆ, ਸ਼ੁਕਰ ਆ ਧੁੱਪ ਆ। So this is my first morning Canada ਦੇ ਵਿੱਚ ਐਂਡ I thought ਕਿ ਮੈਂ ਰਿਕਾਰਡ ਕਰਾਂ, why not. ਬਾਕੀ ਮੈਂ ਤੁਹਾਨੂੰ ਦੱਸੂੰਗੀ ਕਿ ਮੇਰਾ ਦਿਨ ਕਿੱਦਾਂ ਦਾ ਰਿਹਾ।
ਹੌਲੀ ਹੌਲੀ ਪਤਾ ਲੱਗਦਾ, ਹੁਣ ਆਪਾਂ ਨੂੰ ਕੀ ਪਤਾ ਲੱਗਦਾ, ਹੁਣ ਮੈਨੂੰ ਤਾਂ ਆਪ ਪਤਾ ਲੱਗਣ ਲੱਗਿਆ, ਜਾਣਨ ਲੱਗਿਆ ਬਸ। ਹੁਣ ਮੈਂ ਤਾਂ ਗੇੜਾ, ਮੈਂ ਤਾਂ ਕੱਲੀ ਵੀ ਆਂਖੋਂ ਕੱਢ ਜਾਂਦੀ ਹਾਂ।
ਨਹੀਂ, ਵਧੀਆ, ਚੱਲ ਨਾਲੇ ਵਾਕ ਜਿਹੀ ਹੋ ਜਾਂਦੀ ਹਨਾ।
ਹਾਂ, ਵਧੀਆ ਹੋ ਜਾਂਦੀ ਆ, ਹਾਂ।
ਹੂੰ।
ਬਾਕੀ ਤੁਰਨ ਫਿਰਨ ਬਾਹਰ ਨਿਕਲਣ ਨਾਲ ਹੀ ਪਤਾ ਲੱਗਦਾ।
ਹਾਂ, ਇਹ ਤਾਂ ਹੈ।
ਹਾਂ, ਆ ਲੈ ਵੀਰ ਬਣਾ ਕੇ ਭੇਜ ਦੇ ਆਪਣੇ ਸਾਰਿਆਂ ਨੂੰ। ਚੱਲ ਠੀਕ ਆ।
YouTube ਤੇ ਵੇਖ ਲੈਂਦੇ ਹੁੰਦੇ ਮੰਮੀ, YouTube ਪਾਵਾਂਗੇ।
ਹਾਂ ਹਾਂ, ਵੀ ਜਾਂਦੇ ਤੁਰਨ।
ਚੰਡੀਗੜ੍ਹ ਵਰਗੀ ਆ ਘਰ ਤਾਂ, ਸਹੀ ਗੱਲ ਆ।
ਹਾਂ ਹਾਂ, ਨਹੀਂ ਨਹੀਂ, ਤੈਨੂੰ ਤਾਂ ਮਹਿਸੂਸ ਤੈਨੂੰ ਜਮਾ ਹੀ ਨਹੀਂ ਹੋਣਾਗਾ।
ਹੂੰ।
ਤੇਰਾ ਤਾਂ ਜੀ ਤਾਂ
ਹਾਂਜੀ,
ਟੀਵੀ ਤੇ।
ਹੂੰ ਤੇਰਾ ਤਾਂ ਜੀ ਵਾਧੂ ਲੱਗ ਜਾਣਾ ਇੱਥੇ।
ਟੀਵੀ ਤੇ ਵੇਖਦੇ ਹੁੰਦੇ ਤੁਸੀਂ? ਵੇਖਦੇ ਹੁੰਦੇ ਹੈ?
ਹਾਂ, ਤੈਨੂੰ ਤਾਂ ਮਹਿਸੂਸ ਹੋਣਾ ਹੀ ਨਹੀਂ ਇੱਥੇ।
ਤੁਸੀਂ ਵੇਖਦੇ ਹੁੰਦੇ ਮਾਸੀ ਕਿ ਨਹੀਂ?
ਹਾਂ, YouTube ਮੈਨੂੰ ਕੱਢਣਾ ਨਹੀਂ ਆਉਂਦਾ, ਕਿਵੇਂ ਮੈਂ ਤੇਥੋਂ ਪੁੱਛੂੰਗੀ, ਸਿੱਖੂੰਗੀ।
ਅੱਛਾ, YouTube ਤੇ ਤਾਂ ਇੰਨੀਆਂ ਵੀਡੀਓ।
ਹਾਂ, ਇੱਕ ਦੋ ਵਾਰੀ ਤਾਂ। ਹਾਂ,
ਮੈਨੂੰ ਵੀ ਕੱਢਣਾ ਆਉਂਦਾ।
ਹਾਂ, ਵੇਖ ਤਾਂ ਆ ਉਹ ਉਦੋਂ ਤੇ ਬਾਹਲਾ ਸਿੱਖ ਗਈ ਹੁਣ ਇੱਥੇ ਸਾਰਾ ਕੁਛ ਹੀ।
ਅੱਛਾ। ਹਾਂ।
ਗੱਲ ਜਿਵੇਂ ਰਹਿਣ ਲੱਗ ਜੇ ਉਵੇਂ ਸਿੱਖ ਜਾਂਦਾ।
ਹੂੰ, ਪਰ ਕੋਈ ਨਹੀਂ ਦਿਖਦਾ ਹਨਾ ਘਰ ਤੋਂ ਬਾਹਰ?
ਘਰ ਤੋਂ ਬਾਹਰ ਕੋਈ ਊਂ ਤਾਂ ਨਾ ਬਾਹਰ ਉਹਨੂੰ ਬਾਗ ਬੂਗ ਸ਼ਾਮ ਸ਼ੂਮ ਚ ਕੋਈ ਤਾਂ ਕੰਮਾਂ 'ਚ ਜਾਂਦਾ, ਕੋਈ ਕੰਮਾਂ 'ਚ, ਜਿਹੜੇ ਸਾਡੇ ਵਰਗੀਆਂ ਵਿਹਲੇ ਨਾ ਕੋਈ ਭੈਣ ਭਰਾ ਨਾ, ਉਹ ਬਥੇਰਾ ਵੱਡੇ ਦਿਨ ਇੱਥੇ ਕਈ ਵਾਰੀ ਇੱਥੇ ਬੈਠੀਆਂ ਹੁੰਦੀਆਂ ਕਈ ਕਈ ਭੈਣਾਂ, ਜਾਂ ਉੱਥੇ ਬੈਠੀਆਂ ਜਾਂ ਸ਼ਾਮ ਨੂੰ ਬੈਠੀਆਂ ਜਾਂ ਪਾਰਕ 'ਚ ਬਹੁਤ ਇਕੱਠੀਆਂ ਹੁੰਦੀਆਂ ਉੱਧਰ।
ਕੋਈ ਨਹੀਂ ਦਿਖਦਾ, ਸਾਰੇ ਕੰਮ ਕੁਮ ਕਰਨ ਲੱਗੇ ਹੋਣੇ ਆ। ਹਾਂ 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 ਹਾਂ। ਹੂੰ।
ਹੂੰ, ਇੱਥੇ ਰਹਿੰਦੀ ਆ ਇੱਕ ਮੇਰੀ ਜਿਹੜੀ ਫਰੈਂਡ,
ਕੱਢਣਾ ਆਉਂਦਾ।
ਅੱਛਾ, ਮਾਸੀ ਦੀ ਫਰੈਂਡ।
ਇਹ ਮੈਨੇ ਦਾਦੀ ਤੇਰੀ ਫਰੈਂਡ ਕੋਲ ਚੱਲ ਗਈ। ਇਹ ਆਂਹਦੀ ਹੁੰਦੀ ਆ, ਇਹ ਮੈਨੂੰ ਆਂਹਦੀ ਮੇਰੀ ਫਰੈਂਡ, ਦਾਦੀ ਤੇਰੀ ਫਰੈਂਡ ਕੋਲ ਚੱਲੀ।
ਹਾਂ।
ਇਹ ਵਿਚਾਰੀ ਅਸੀਂ ਇਕੱਠੀਆਂ ਜਾ ਵੜਦੀਆਂ ਜਾਂ ਅਸੀਂ ਇੱਥੇ ਜਾ ਵੜਦੀਆਂ। ਇਹ ਡੂੰਘੀ ਬੇਸਮੈਂਟ ਥੱਲੇ ਆ, ਇਹ ਲੈ ਜਾਂਦੀ ਹੈ।
ਅੱਛਾ ਅੱਛਾ, ਹਾਂ। ਇਹ ਕਿੱਥੋਂ ਆ?
ਇਹ ਹੈ ਉਧਰ ਸੁਲਤਾਨਪੁਰ ਦੇ।
ਇਹ ਕਿੱਥੋਂ ਦੇ?
ਉਹ ਵਿਚਾਰੀ ਚੰਗੀ, ਇਹ ਵੀ ਮੁੰਡਿਆਂ ਕੋਲੇ ਆਈ ਹੈ।
ਅੱਛਾ। ਹੂੰ, ਇਹਨਾਂ ਦੇ ਆਪਦੇ ਹੋਣਗੇ ਨਾ ਬੱਚੇ।
ਇੱਥੇ ਲੈ ਜਾਂਦੀ ਹੁੰਦੀ ਆ ਇੱਕ ਵੀ ਮੈਨੂੰ, ਅਸੀਂ ਜਾ ਵੜਦੇ ਬਹਿ ਜਾਂਦੇ।
ਹੂੰ
ਉਹ ਥੱਲੇ ਸੱਤ ਅੱਠ ਪੌੜੀਆਂ ਉੱਤਰ ਕੇ ਥੱਲੇ ਜਾ।
ਹੂੰ ਹੂੰ ਹੂੰ, ਬਾਹਲੀ ਸ਼ਾਂਤੀ ਆ ਸੱਚੀ ਹਨਾ, ਤਾਂ ਹੀ ਕਹਿੰਦੇ ਆ।
ਹਾਂ,
ਕੋਈ ਬਾਹਰ ਹੀ ਨਹੀਂ ਦਿਖਦਾ।
ਬਾਹਰ ਕੋਈ।
ਤਾਂ ਹੀ ਸਾਰੇ ਐਂ ਕਹਿੰਦੇ ਵੀ ਐਂ ਹੋਊਗਾ ਵੀ ਤੁਹਾਨੂੰ ਪੂਰਾ ਹਫਤਾ ਤਾਂ ਕੋਈ ਨਹੀਂ ਦਿਖਣਾ, ਸ਼ਨੀਵਾਰ ਐਤਵਾਰ ਹੀ ਦਿਖਣਗੇ ਜਦੋਂ ਛੁੱਟੀ ਹੋਊਗੀ, ਨਹੀਂ ਤਾਂ ਕੋਈ ਨਹੀਂ ਦਿਖਦਾ।
ਨਹੀਂ, ਬਾਕੀ ਜਦੋਂ ਬਾਕੀ ਐ ਨਾ ਜਦੋਂ ਨਹੀਂ ਰਵਿੰਦਰ, ਬਾਕੀ ਹੁਣ ਜੇ ਤੂੰ ਹੁਣ ਆਪਾਂ ਸੁਬਾਹ ਸੁਬਾਹ ਨਿਕਲਿਆ ਨਾ, ਜਦੋਂ ਤੂੰ ਬਾਹਰ ਅਗਲਾ ਦਿਨ ਹੈ ਨਾ, ਜਿਵੇਂ ਤੂੰ ਹੁਣ ਕੰਮਾਂ ਧੰਦਾ ਤੇ ਜਾਂ ਬਾਹਰ ਜਾਇਆ ਕਰੇਂਗੀ, ਉਦੋਂ ਬਥੇਰਾ ਮੁਲਕ ਦਿਸੂਗਾ ਤੈਨੂੰ ਦਿਸਣ ਤੋਂ।
ਹੁਣ ਕੋਈ ਵੀ ਨਹੀਂ, ਆਪਾਂ ਹੀ ਫਿਰਦੇ ਹਾਂ ਬਸ। ਹੂੰ ਹੂੰ ਹੂੰ
ਹਾਂ, ਸ਼ਹਿਰ ਦੇ ਪਾਸੇ ਵੀ ਨਹੀਂ ਕੋਈ ਹੈਗੇ ਸਟੋਰ ਹੈ।
ਚਲੋ ਚਲੋ।
ਉਧਰ ਜੋਤੀ ਕੇ ਤੂੰ ਘਰ ਕੰਨੀ ਵੇਖੀ, ਉਧਰ ਜੋਤੀ ਕੇ ਬਾਹਰ ਨੇੜੇ ਸਟੋਰ ਆ, ਉੱਥੇ ਗੁਰਦੁਆਰਾ ਵੀ ਜਮਾਂ ਕੋਲ ਹੀ ਆ।
ਹਾਂ।
ਹਾਂ, ਅਸੀਂ ਮਿਲ ਜਾਵਾਂਗੇ ਤੈਨੂੰ ਸਵੇਰੇ ਚੱਲੀ ਜਾਏ ਫਿਰ।
ਹੂੰ
ਬਾਕੀ ਤੈਨੂੰ ਜਦੋਂ ਬਾਹਰ ਨਿਕਲੀ ਨਾ, ਤੁਰੇ ਫਿਰਨੇ ਤਾਂ ਫਿਰ ਆਪ ਨੂੰ ਹੀ ਬੱਚੇ ਨੂੰ ਪਤਾ ਲੱਗ ਜਾਂਦਾ ਤੈਨੂੰ, ਹਾਂ ਵੀ ਕਿਵੇਂ ਲੱਗਦਾ ਕਿਵੇਂ ਨਹੀਂ।
ਹੂੰ ਕੀ ਆ ਜਿਹੜਾ ਆਪਾਂ ਦੇਖਿਆ, ਇਹਨੂੰ ਆਪਾਂ ਕਹਿ ਸਕਦੇ ਹਾਂ ਵੀ Surrey ਦੀਆਂ ਗਲੀਆਂ। ਚਲੋ ਇਹ ਥੋੜਾ ਮੇਨਟੇਨਡ ਹੋਣ ਕਰਕੇ ਇੱਥੋਂ ਦੀਆਂ ਸੜਕਾਂ ਗਲੀਆਂ ਵੱਡੀਆਂ ਖੁੱਲੀਆਂ ਨੇ, ਤਾਂ ਪਿੰਡ ਵਾਲੀ ਫੀਲਿੰਗ ਆਉਂਦੀ ਨਹੀਂ ਹੈਗੀ। ਅਸੀਂ ਜਾ ਕੇ ਆਏ ਸੀ, ਇੱਕ ਥੋੜਾ ਜਿਹਾ ਰਾਊਂਡ ਲਾ ਕੇ ਆਏ ਸੀਗੇ ਕਿ ਚਲੋ ਮਾਸੀ ਜੀ ਕਹਿੰਦੇ ਵੀ ਤੁਸੀਂ ਆਏ ਆ ਤੇ ਆਪਾਂ ਥੋੜਾ ਜਿਹਾ ਦੇਖ ਆਈਏ। ਬਿਲਕੁਲ ਸੁੰਨ ਸਰਾਂ ਪਈ ਆ, ਕੱਲੀਆਂ ਗੱਡੀਆਂ ਦਿਖੀਆਂ ਤੇ ਦੋ ਚਾਰ ਬੀਬੀਆਂ ਦਿਖੀਆਂ ਜਿਹੜੀਆਂ ਪੰਜਾਬ ਤੋਂ ਆਈਆਂ ਹੋਈਆਂ ਸੀ, ਹੋਰ ਕੁਛ ਵੀ ਨਹੀਂ। ਬਾਕੀ today is a first day ਹਨਾ, ਲਾਈਕ ਵਿਦ ਪਾਸਿੰਗ ਟਾਈਮ ਹੀ ਚੀਜ਼ਾਂ ਦਾ ਪਤਾ ਲੱਗੂਗਾ ਕਿ ਕਿੱਦਾਂ ਹੈ, ਜਾਂ ਫਿਰ ਥੋੜਾ ਸਿਟੀ ਵੱਲ ਜਾ ਕੇ। ਤੇ ਯਾ ਹੁਣ ਮੈਂ ਕੁਝ ਖਾਧਾ ਵੀ ਨਹੀਂ ਹੈਗਾ। I will do lunch now. I slept for almost ਇੱਕ ਘੰਟਾ ਤੇ ਟਾਈਮ ਹੋ ਰਿਹਾ 1:15 ਔਰ ਇੰਡੀਆ ਦੇ ਵਿੱਚ ਰਾਤ ਹੈ ਸ਼ਾਇਦ, ਤਾਂ ਕਰਕੇ ਮੈਨੂੰ ਹੁਣ ਨੀਂਦ ਆ ਰਹੀ ਸੀ। ਆਈ ਸਲੈਪਟ ਤੇ ਹੁਣੀ ਮੈਂ ਜਸਟ ਸ਼ਾਵਰ ਲਿਆ ਆ ਤੇ ਮੈਂ ਹਾਲੇ ਕੁਝ ਖਾਧਾ ਵੀ ਨਹੀਂ ਤੇ ਹੁਣ ਮੈਂ ਕਰੂੰਗੀ ਲੰਚ। ਨਹੀਂ ਨਹੀਂ, ਉਹ ਤਾਂ ਉਹ ਲੈ ਗਏ ਵਾਪਸ।
ਲੈ ਕੇ ਵਾਪਸ।
ਇੱਕ ਮੈਂ ਇੱਥੇ ਪਹਿਲਾਂ ਇੱਕ ਵਾਰ ਆਈ ਸੀ।
ਹਾਂ, ਤੁਸੀਂ ਤਾਂ ਆਏ ਹੋ।
ਮੈਂ ਨਾਲੇ ਮੈਂ ਐਕਚੁਅਲੀ ਆਈ ਹਾਂ ਇੱਕ ਵਾਰੀ, ਵਨ ਟਾਈਮ, ਬਟ ਹੋਰ ਕੋਈ ਟਾਈਮ।
ਓਕੇ। ਕੀ ਆਇਆ ਸੀ?
ਬੇਰ।
ਬੇਰ ਕੀ ਹੁੰਦਾ? Bear, okay.
ਜਿਵੇਂ ਭਾਲੂ।
ਹਾਂ, ਬੀਅਰ,
ਉਹ ਤੇ ਹੁੰਦਾ ਮੈਂ ਤਾਂ ਦੇਖਿਆ ਹੀ ਨਹੀਂ ਆਇਆ।
ਬੀਅਰ,
ਆਇਆ ਸੀਗਾ।
ਅੰਡਰਸਟੂਡ, ਹੁਣ ਸਮਝ ਲੱਗੀ।
ਮੈਂ ਤਾਂ ਦੇਖਿਆ ਹੀ ਨਹੀਂ।
ਤੁਸੀਂ ਦੇਖੋ, ਮੇਰੇ ਕੋਲ ਆਇਆ ਨਹੀਂ ਸੀਗਾ।
ਮੈਂ ਤਾਂ ਦੇਖਿਆ ਹੀ।
ਸੈਂਟਰ ਦੇ ਵਿੱਚ ਪਾਇਆ ਸੀਗਾ।
ਬੀਅਰ ਨੂੰ
ਯਾ।
ਕੀ ਹੈ ਬੀਅਰ?
ਬੇਰ ਨਹੀਂ, ਐਕਚੁਅਲੀ ਮੈਨੂੰ ਲੱਗਦਾ ਫੋਰੈਸਟ ਦੇ ਵਿੱਚ ਛੱਡਿਆ। ਯਾ।
ਹਾਂ
ਇਹ ਨਾ ਕਿਤੇ ਪੁਲਿਸ ਪਕੜਦੀ ਆ ਨਾ, ਫੜਦੀ ਆ।
ਹਾਂ, ਫਿਰ ਉਹ ਕਿਉਂਕਿ ਉਹ ਅਟੈਕ ਵੀ ਕਰਦੇ ਆ,
ਹੈਂ?
ਅਟੈਕ ਕਰਦੇ, ਬਟ ਉਹ ਜਿਵੇਂ ਲਾਈਕ ਉਹ ਐਨੀਮਲ ਪੈਟ ਕੰਟਰੋਲ ਕਾਲ ਕਰਦੇ ਆ ਤੇ ਫਿਰ ਉਹ ਜਿਵੇਂ ਲਾਈਕ
ਫਿਰ ਉਹ ਲੈ ਜਾਂਦੇ ਆ।
ਪੌੜੀਆਂ ਤੇ ਜਾਂਦੇ ਅੱਜ।
ਕਰ ਤਾਂ ਹੁਣ ਆਜਾ ਚੱਲ।
ਹਾਂ, ਮੇਰੇ ਬਣਾ ਸਕਦੇ।
ਯਾ ਚਲੋ,
ਮੈਂ ਇੱਥੇ ਇਹਦੇ ਤੱਕ।
ਮੈਨੂੰ ਕੋਈ ਆਈ ਕੰਮ ਲਾਈ ਰੱਖਣਗੀਆਂ। ਇਧਰੋਂ ਇਧਰੋਂ ਇੱਕਮ ਇਧਰੋਂ
ਵੇਟ ਕਰ, ਵੇਟ।
ਇੱਧਰ ਮੈਂ ਲੈ ਕੇ ਆਉਣੀ ਅੱਗੇ, ਚੱਲ ਉਧਰ।
ਮੈਨੂੰ ਤਾਂ
ਦੋਨੇ ਵਾਰੀ ਨਾਲ ਆਇਓ ਨਾ ਫਿਰ।
ਫੇਰ ਆਪਣੇ ਆਪ।
ਚਲੋ। ਫੈਮਿਲੀ ਦੇ ਨਾਲ ਬਿਤਾਏ ਹੋਏ ਨਿੱਕੀ ਨਿੱਕੀ ਮੂਮੈਂਟਸ ਵੀ ਬੰਦਾ ਫਿਰ ਬਾਹਰ ਆ ਕੇ ਮਿਸ ਕਰਦਾ, ਤਾਂ ਆਈ ਥਾਟ ਕਿ ਮੈਂ ਉਹ ਵੀ ਵਿੱਚ ਐਡ ਔਨ ਕਰ ਦੇਵਾਂ। ਅਸੀਂ ਥੋੜ੍ਹੀ ਜਿਹੀ ਕੇਕ ਕਟਿੰਗ ਕਰੀ ਸੀਗੀ ਤੇ yeah, you can see it.
ਸਬਜ਼ੀ ਤੂੰ ਵੀ
ਮੰਮੀ ਨੂੰ ਫੜਾ ਦੋ। ਚੰਗਾ ਬੋਲੋ ਫਿਰ ਕੱਟੂੰਗੀ।
Good luck, good
ਪਰਮਾਤਮਾ ਤਰੱਕੀਆਂ ਬਖਸ਼ੇ। ਤੂੰ ਮੇਰੀ ਐਨਕ ਲੱਗੀ ਤੇ ਨਾ ਮਾਰਿਆ ਕਰ। ਓ ਨੋ। ਗਰਮੀ ਲੱਗੀ। ਪਹਿਲਾਂ ਮਾਂ ਦੀ ਵਾਰੀ ਬਣਦੀ। ਗਲਾਸ।
ਪਹਿਲਾਂ ਆਪ ਖਾ।
ਆ ਜਾ, ਆ ਜਾ, ਆ ਜਾ। ਛੇਤੀ ਛੇਤੀ ਛੇਤੀ।
I have the cutest <laughs> parents. Yeah, brother, I miss you.
ਅਸੀਂ ਆਏ ਸੀਗੇ ਘਰ ਦੇ ਲਾਗੇ ਇੱਕ ਪਾਰਕ ਆ, ਚਿਮਨੀ ਪਾਰਕ, ਔਰ ਇਧਰਲੀ ਸਾਈਡ ਬੱਚਿਆਂ ਲਈ ਸਵਿੰਗਸ ਨੇ ਤੇ ਆ ਇੱਥੇ ਬਜ਼ੁਰਗ ਆਂਟੀਆਂ ਜਾਂ ਫਿਰ ਇਹਨਾਂ ਦੇ ਪੇਰੈਂਟਸ ਕਹਿ ਸਕਦੇ ਆ, ਪਰ ਜ਼ਿਆਦਾ ਤਾਂ ਉਹ ਟੇਬਲ ਤੇ ਮੈਨੂੰ ਮਹਿਫਿਲ ਲੱਗੀ ਦਿਖਦੀ ਆ ਕਿ ਸਾਰੇ ਇੰਡੀਅਨਸ ਨੇ ਮੋਸਟਲੀ ਤੇ ਇਕੱਠੇ ਹਨਾ ਬੈਠ ਕੇ ਗੱਲਾਂ ਬਾਤਾਂ ਕਰਦੀਆਂ ਨੇ ਬੀਬੀਆਂ, ਔਰ ਇੱਥੇ ਬੱਚੇ ਖੇਡ ਰਹੇ। ਕਾਫੀ ਵੱਡਾ ਪਾਰਕ ਆ ਤੇ ਵੈਦਰ ਤੁਸੀਂ ਦੇਖ ਹੀ ਸਕਦੇ ਆ। ਐਂਡ ਮੇਰਾ ਥੋੜਾ ਜਿਹਾ ਰਿਲੈਕਸਿੰਗ ਡੇ ਚੱਲ ਰਿਹਾ ਕਿਉਂਕਿ ਹਲੇ ਵੀ ਮੈਂ ਟਾਇਰਡ ਫੀਲ ਕਰ ਰਹੀ ਹਾਂ because ਮੇਰੀ ਨੀਂਦ ਪੂਰੀ ਨਹੀਂ ਹੈਗੀ ਤੇ ਵਿਦ ਟਾਈਮ ਮੈਨੂੰ ਪਤਾ ਲੱਗਣਾ ਹਨਾ ਕਿ ਕਿਦਾਂ ਦਾ ਸਿਸਟਮ ਆ। ਔਰ ਇਹ ਪਿੱਛੇ ਆ ਜਿਹੜਾ, ਇਹ ਤੁਸੀਂ ਦੇਖ ਸਕਦੇ ਆ, ਇਹ ਸਕੂਲ ਆ। ਇਹ ਦਿਨ ਵੇਲੇ ਸਕੂਲ ਹੁੰਦਾ ਆ ਤੇ ਹੁਣ ਬੰਦ ਆ। So this park is Chimney Park.
ਇੱਥੇ ਜੈਕਟ ਰੱਖ ਲੈ, ਇੱਥੇ ਬਸ, ਇੱਥੇ ਰੱਖ ਦੇ, ਇੱਥੇ ਬਸ। ਤੈਨੂੰ ਤਿਆਰ
ਓਏ, ਸਾਡੀ ਗੰਦੀ ਆ ਜਾਣੀ ਹੈ।
ਗੰਦੀ ਹੋ ਜਾਣੀ। ਯਾਰ, you want to come in my YouTube vlog? Yeah?
Okay, say something then. Say something good.
Okay. Hi guys, how are you doing? We're at Chimney Park.
Okay. Yeah. Introduce yourself, right?
And my name is Ekam. I'm here with Rav and her Masi, if you're Indian, but I call her, like, if you're Indian, her name is Rav, like for short. And we're just here at Chimney Park, just like enjoying, and I can show you a few things around.
Okay, few things around ਤੇ ਠੀਕ ਆ, ਪਰ ਉਹਨਾਂ ਨੂੰ ਇਹ ਦੱਸਣਾ ਆਪਾਂ ਕਿ ਪੰਜਾਬੀ ਵੀ ਆਉਂਦੀ ਆ ਆਪਾਂ ਨੂੰ, ਹਨਾ?
Yeah, we know Punjabi.
ਸੋ ਪੰਜਾਬੀ ਬੋਲ ਕੇ ਸੁਣਾ ਨਾ।
Yeah, so okay. So
Punjabi. ਹਾਂ, ਪੰਜਾਬੀ ਚ ਦੱਸ ਫਿਰ।
Okay, ਚੱਲ। ਸੋ ਜਿਵੇਂ ਇਹ ਬੂਟਾ ਆ, ਜਿਵੇਂ ਐਵੇਂ ਜਾਊਗਾ ਐਵੇਂ। ਸੋ ਜਦੋਂ ਆਪਾਂ ਐਵੇਂ ਚੱਲਾਂਗੇ, ਦਿਖਾਉਂਗੀ ਤੁਹਾਨੂੰ, ਐਵੇਂ ਚੜ੍ਹ ਕੇ ਤੁਸੀਂ ਟੱਪ ਕੇ and you go back and you go like,
Yeah.
Yeah, so that's how you do it. And yeah, and I will show you the slide. So if you want to come here,
ਆ ਜਾ।
Oh no! And here's a bridge. ਇਹ ਆ ਬ੍ਰਿਜ।
ਹਾਂ, ਇਹ ਬ੍ਰਿਜ ਆ, ਹਾਂ।
ਇੱਥੇ ਜਿਵੇਂ ਐਵੇਂ ਆ, ਲੇਕਿਨ ਐਵੇਂ ਤੇ ਆਪਾਂ ਐਵੇਂ ਤੁਰ ਸਕਦੇ ਆ, ਬੈਠ ਸਕਦੇ ਆ, ਕੁਛ ਮਰਜ਼ੀ। And ਇੱਥੇ ਸਲਾਈਡ ਆ।
ਓਕੇ।
ਸਲਾਈਡ। ਐਵੇਂ ਜਾਂਦੇ ਤੇ ਸਲਾਈਡ। ਐਂਡ ਫਿਰ ਆਪਾਂ ਹੁਣ ਇੱਥੇ ਜਾਂਦੇ। ਇਹ ਜਿਵੇਂ ਟਵਿਸਟੀ, ਜਿਵੇਂ ਕੈਂਡੀ ਟੌਪ।
ਕੀ ਆ ਇਹ? ਇਹ ਕੀ ਆ?
ਪਾਉਣੇ ਆ।
ਕੈਂਡੀ?
ਐਕਸ ਕੈਂਡੀ ਕਹਿੰਦੇ ਨੇ।
ਅੱਛਾ।
ਤੁਸੀਂ ਐਵੇਂ ਜਿਵੇਂ ਪੁੱਲ ਅਪ ਕਰਕੇ ਜਾਣਾ।
ਐਕਸ ਕੈਂਡੀ।
ਇਹਨੂੰ ਕਹਿੰਦੇ ਮੰਕੀ ਬਾਰਸ, ਜਿਵੇਂ ਲਮਕਣ ਵਾਲੇ ਡੰਡੇ।
ਓਕੇ।
ਪ੍ਰੋਪਰ ਲਮਕ ਸੇ ਗੋਲ ਬਣਿਆ ਜਮਾਂ ਹੀ। ਹੁਣ ਮੈਂ ਲਮਕ ਕੇ ਦਿਖਾਉਂਗੀ।
Okay. She is so cute.
Show you the beautiful view, guys. Like, look at this. Like here is my Masi, Rav. I call her Rav, like Masi, because like that's in my other region. But her name, like her short name is Rav. And here's my cute cousin, Avreen.
Cute cousin.
Say hi, Avreen. And Masi, say hi. See, and look back onto the channel. And here's a part of my crew. Like, look at them. Yeah. So yeah, And we're just like, look. Yeah, like look at that view, right? Right?
Yeah, So nice.
We're gonna like that view.
We can see Hills too, yeah?
Yeah, look, look. Yeah, look at that. Yeah, look, it's pink, and like it's orange, and then pink, and then it turns into purple, and then blue. And it is a very nice sunset, and oh my gosh. And we're just like here. Nani, hi ਕਹਿ. Hello ਕਹਿ.
Hello.
See, she says hello. See, she said hello. That's like very nice. That's my nani, my mom's mom. In my culture, we call her Nani.
My masi.
<laughs> Yeah, and it's Rav's masi.
This is the second morning in Canada. ਤੇ ਅੱਜ ਹੋਪਫੁਲੀ ਦਿਨ ਦੀ ਸ਼ੁਰੂਆਤ ਕਰਾਂਗੇ ਗੁਰੂ ਘਰ ਮੱਥਾ ਟੇਕ ਕੇ, I hope so. ਤੇ ਹੁਣੇ ਮੈਂ ਜਸਟ ਉੱਠੀ ਹਾਂ, it's 6 o'clock ਤੇ ਵੈਦਰ ਠੰਡਾ ਆ। ਮੈਨੂੰ ਤਾਂ ਠੰਡ ਹੀ ਲੱਗਦੀ ਰਹਿੰਦੀ ਇੱਥੇ ਜਦੋਂ ਦੀ ਮੈਂ ਆਈ ਹਾਂ।
ਮੈਂ ਹੁਣੇ ਜਸਟ ਹੇਅਰ ਵਾਸ਼ ਕੀਤੇ ਆ ਕਿਉਂਕਿ ਗੁਰੂ ਘਰ ਜਾ ਕੇ ਆਉਣਾ ਆ ਤੇ ਵੈਦਰ ਠੰਡਾ ਹੀ ਆ। I don't know ਮੈਨੂੰ। ਤੇ ਮਿਲਾਂਗੇ ਆਪਾਂ ਗੁਰੂ ਘਰ ਪਹੁੰਚ ਕੇ। ਆਪਾਂ ਆਏ ਸੀਗੇ Dashmesh Darbaar Gurdwara sahib ਤੇ ਤੁਹਾਨੂੰ ਕਰਵਾਉਣੇ ਆ ਦਰਸ਼ਨ ਤੇ ਮੈਂ ਵੀ ਕਰਦੀ ਹਾਂ ਫ਼ਾਰ the first time.
ਇਹ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਜੀ ਦੀ ਯਾਦ ਵਿੱਚ ਲੰਗਰ ਹਾਲ ਬਣਿਆ ਹੋਇਆ ਤੇ ਇੱਥੇ ਸਾਰੇ ਸ਼ਹੀਦਾਂ ਦੀਆਂ ਫੋਟੋਜ਼ ਵਗੈਰਾ ਲੱਗੀਆਂ ਹੋਈਆਂ ਨੇ। ਬਹੁਤ ਹੀ ਜ਼ਿਆਦਾ ਸੋਹਣਾ ਗੁਰੂ ਘਰ ਹੈਗਾ ਇਹ Surrey ਦਾ ਤੇ ਇੱਧਰ ਬਾਹਰ ਵੀ ਗੁਰਦੁਆਰਾ ਸਾਹਿਬ ਦੇ ਸ਼ਹੀਦਾਂ ਦੀਆਂ ਫੋਟੋਜ਼ ਲੱਗੀਆਂ ਹੋਈਆਂ ਨੇ ਅਲੱਗ-ਅਲੱਗ ਤੇ ਮੈਨੂੰ ਬਹੁਤ ਹੀ ਜ਼ਿਆਦਾ ਪੀਸਫੁਲ ਫੀਲ ਹੋਇਆ ਇਸ ਗੁਰੂ ਘਰ ਦੇ ਵਿੱਚ ਮੱਥਾ ਟੇਕ ਕੇ।
ਚਲ। Okay, this is you?
Yeah.
Nice. ਤੁਸੀਂ ਤਾਂ ਫਿਰ ਆਰਟਿਸਟ ਹੋ ਗਏ। Yeah? You are an artist?
Yes, I'm an artist.
ਸੀਗੀ ਮੇਰੀ ਅਪਾਇੰਟਮੈਂਟ ਸਿਨ ਨੰਬਰ ਲੈਣ ਦੇ ਵਾਸਤੇ ਤੇ ਦੀਦੀ ਦੇ ਨਾਲ ਮੈਂ ਚੱਲ ਪਈ ਸੀਗੀ ਅਪਾਇੰਟਮੈਂਟ ਦੇ ਲਈ। ਐਂਡ ਰੋਡਸ ਤੁਸੀਂ ਦੇਖ ਹੀ ਸਕਦੇ ਆ, Surrey ਹੈ ਜਿਹੜਾ ਸਾਰਾ ਇਹ ਹਿਲੀ ਏਰੀਆ ਹੀ ਆ, ਹਿਲਸ ਦੇ ਵਿੱਚ, ਹਿਲਸ ਦੇ ਉੱਪਰ ਹੀ ਬਣਿਆ ਹੋਇਆ ਆ।
ਸਰਵਿਸ ਕੈਨੇਡਾ ਤੇ ਪਹੁੰਚ ਕੇ ਵਿਦਇਨ 2 ਮਿੰਟਸ ਮੈਨੂੰ ਸਿਨ ਨੰਬਰ ਮਿਲ ਗਿਆ ਸੀ।
Hi guys, welcome to Rav's YouTube channel. And before, we're just gonna chill and talk. So before we do that, you should like this video, subscribe, and give it a thumbs up. Here is like that. So we're just talk. This is Avreen, my younger cousin, and this is Rav, my masi, and this is
And this is
Nishan, my brother.
<laughs> I don't know what is he doing.
He is filming us and we're filming him, and it's just very funny. And yeah.
ਇੱਕ ਤਾਂ ਬੱਚਿਆਂ ਨੂੰ ਫੋਨ ਨਾਲ ਬਹੁਤ ਲਗਾਵ ਹੁੰਦਾ। ਏਕਮ ਨੇ ਫੜ ਲਿਆ ਫੋਨ, ਕਹਿੰਦੀ ਮੈਂ ਰਿਕਾਰਡ ਕਰਾਂਗੀ ਸਾਰਾ।
ਯੇ।
ਪਕੌੜੇ ਇੱਥੇ ਸਾਰੇ ਬੰਦੇ ਬਣਾਈ ਜਾਂਦੇ ਆ। ਸਾਰੇ ਦੁਨੀਆ ਵਾਲ ਕਰੋ, ਪਕੌੜੇ ਪਕੌੜੇ, ਪਾਰਟੀ ਹੁੰਦੀ ਜਾਂਦੀ ਹੈ। ਚੱਲ ਫੇਰ ਸਬਸਕ੍ਰਾਈਬ।